ਕੋਈ ਘੱਟ ਨਹੀਂ ਹੈਗਾ ਯਾਰ। ਹੈਂ ਓਏ ਆ ਜਾ ਉਰੇ।
ਬਸ ਤੈਨੂੰ ਕਹਿਤੀ ਹੈ,
ਮੁੱਲ ਲਾ ਦੋ ਤੁਹਾਨੂੰ
ਬਾਈ ਤੂੰ ਲਵੇ
ਤੈਨੂੰ ਪਤਾ ਤਾਂ ਹੈ ਆਪਣਾ।
ਬੱਕਰੀ ਦੇ ਦਾਂਗੇ।
ਖੜ ਕੇ ਤਾਂ ਉਹ ਕਰਾ, ਤੂੰ ਕਹਿ ਮਾੜਾ ਜਿਹਾ ਲਵੇ ਤਾਂ ਲੱਗ ਗਿਆ।
ਉਹ ਡਰਦਾ ਹੈ, ਵੀਡੀਓ ਤੋਂ ਡਰਦਾ ਹੈ।
ਨਹੀਂ, ਵੀਡੀਓ ਦੀ ਗੱਲ ਨਹੀਂ ਹੈ।
ਵੀਡੀਓ ਦਾ ਤਾਂ ਕੀ ਚੱਕਰ ਹੈ, ਵੀਡੀਓ ਨੂੰ ਕਿਹੜਾ ਆਪਾਂ ਚੋਰੀ ਕਰਦੇ ਹਾਂ ਕੋਈ।
ਪਤਾ ਕੀ ਗੱਲ ਹੈ, ਵੀਡੀਓ ਦੀ ਗੱਲ ਨਹੀਂ ਹੈ, ਆਪਾਂ ਤਾਂ ਫੁੱਲ ਰੇਟ ਕੱਲ ਵੀ ਤੂੰ ਦਵਾਇਆ ਜਾਨਵਰ, ਆਪਾਂ ਦੂਜੀ ਗੱਲ ਨਹੀਂ।
ਸਾਈ ਫੜਾ ਹੁਣ ਸੌਦਾ ਨਿਬੇੜ ਦਿੰਦਾ ਬਸ।
ਜਾਂ ਕਹਿ ਵੀ ਦੂਜੀ ਸੱਟ ਚ ਆਪਾਂ ਨਿਬੇੜਿਆ ਨਹੀਂ ਕੰਮ।
ਨਹੀਂ ਨਹੀਂ, ਸੋਹਣੀ ਹੈ।
ਮੇਮਣੀ ਤਾਂ ਸੋਹਣੀ ਹੈ।
ਉਹ
ਦਿਲ ਵੇ ਰਾਜੀ ਹੋ ਜੂ। ਮੈਂ ਤਾਂ ਹੁਣ ਮੇਮਣੀਆਂ ਕਈ ਰੱਖਣੀਆਂ ਨੇ, ਕਿਹੜੇ ਇੱਕ ਰੱਖਣੀ ਹੈ
ਰਾਜੀ ਰਾਜੀ ਤਾਂ ਹੋ ਜੂ, ਪਰ ਆਪਾਂ ਪੈਸੇ ਵੀ ਤਾਂ ਫੁੱਲ ਲਾ ਕੇ ਉਸ ਹਿਸਾਬ ਨਾਲ ਤਾਂ ਇਹ ਤਾਂ ਅੱਧ ਚ ਵੀ ਨਹੀਂ ਦਿੰਦਾ।
ਚੱਲ ਕਰ ਕਰਾ।
ਇਹਨੇ ਅੱਜ ਕਈ ਲੈਣੀਆਂ।
ਓਏ ਉਹ ਹੋ ਗਿਆ ਭੈਣ ਦਾ ਸਾਲਾ, ਪਤਾ ਨੀ ਕੀ ਹੋ ਗਿਆ।
ਕਈ ਤਾਂ ਦਿਲ ਲੈ ਜਾਓ ਜੀ, ਪਰ ਮੇਮਣੀ ਲੈ ਜਾਓ, ਕੋਈ ਚੱਕਰ ਨਹੀਂ।
ਹੋਰ ਭਾਈ ਤੈਨੂੰ।
ਮਾੜਾ ਮੋਟਾ ਤੁਸੀਂ ਵੀ ਕਰੋ ਜੀ, ਤੁਸੀਂ ਇੱਕ ਥਾਂ ਹੀ ਖੜ ਗਏ।
ਉਹ ਵੀ ਆ ਕੇ ਛੀ ਤੇ ਅੜ ਗਿਆ। ਸਹੀ ਦੱਸਦੀ ਵੀ ਕਿੰਨੇ ਦੇਣੀ।
ਸਾਢੇ ਪੰਜ ਦੀ ਦੇ ਦਿਓ, ਲੈ ਜਾਓ, ਲੈ ਜਾਓ ਜਿਹੜੇ ਆਣੇ।
ਹੁਣ ਲਵੇ ਲੱਗ ਗਈ ਬਈ, ਜੇ ਲੈਣੀ ਹੈ ਤੂੰ। ਤੂੰ ਤੇਰੀ ਮਰਜ਼ੀ, ਅੜੀਆਂ ਤੂੰ ਵੀ ਨਾ ਕਰ। ਕਿਉਂ ਬਈ, ਮਾੜਾ ਮੋਟਾ ਤਾਂ ਕਰਨਾ ਹੀ ਪਊ ਉੱਤਾ ਥੱਲਾ
ਤੈਨੂੰ ਤਾਂ ਦਸ ਤੈਨੂੰ ਦਸ ਤਾਂ ਦੇ।
ਹੈ। ਨਹੀਂ, ਚਾਰ ਦੀ ਨਹੀਂ ਹੁਣ ਦਿੰਦਾ ਇਹ। ਚਾਰ ਆਪਾਂ ਲਾਤਾ, ਚਾਰ ਦੀ ਦੇਣੀ ਨਹੀਂ।
ਚਾਰ ਦੀ ਦੇ
ਤੇਰਾ ਮੈਨੂੰ ਸਾਈ ਕੱਢ
ਸਾਈ ਦੇ ਹੋਰ।
ਲੈੜੀ ਇੱਕ ਚ ਨਿਬੜਾਂਗੇ। ਠੀਕ ਹੈ ਗੱਲ, ਮਰਜ਼ੀ ਤੇਰੀ ਹੈ। ਸਾਢੇ ਚਾਰ ਹਜ਼ਾਰ ਦੀ ਦਿੰਨਾ, ਫੜ ਲੈ ਪੈਸੇ।
ਨਾ ਨਾ ਸਾਢੇ ਚਾਰ
ਠੀਕ ਆ ਯਾਰ।
ਕਿਉਂ ਬਈ?
ਠੀਕ ਆ, ਠੀਕ ਆ,
ਨਾ ਨਾ, ਠੀਕ ਆ ਜੀ, ਠੀਕ ਆ ਜੀ।
ਬਸ ਠੀਕ ਹੈ ਹੁਣ।
ਠੀਕ ਆ ਬਈ, ਵਧੀਆ
ਬੱਬੂ ਪਿੱਛੇ ਆਉਣਾ ਮਾੜਾ ਜਿਹਾ।
ਪੂਰੀ ਕਰ ਦਿਓ ਜੀ।
ਵਿਕਦੀ ਆ ਯਾਰ।
ਠੀਕ ਹੈ, ਪੰਜ ਕਰ ਦਿਓ ਪੂਰਾ।
ਪੂਰੇ ਕਿੰਨੇ?
ਪੰਜ ਦੀ ਲਈ ਆ, ਪੰਜ ਦੀ ਦੇ ਦਿਓ।
ਪੰਜ ਦੀ ਉਹ ਨਹੀਂ ਮੰਨਦਾ, ਮੈਂ ਕੀ ਕਰਾਂ?
ਮੰਨ ਜੂਗਾ, ਲਈ ਪੰਜ ਦੀ ਆ। ਮੈਂ ਮੈਂ ਤਾਂ ਵੇਚਣੀ ਆ, ਮੈਂ ਸਿੱਧੀ ਗੱਲ ਹੈ, ਕੋਈ ਐ ਨਹੀਂ ਆਪਾਂ ਰੱਖਣੀ ਹੈ।
ਉਹ ਵੀਰ, ਫਿਰ ਜਿਹੜੀ ਚੀਜ਼ ਲੈ ਕੇ ਘਾਟਾ ਵੀ ਪੈਂਦਾ ਹੁੰਦਾ।
ਘਾਟਾ ਤਾਂ ਲੈਂਦੇ ਨਹੀਂ ਜੀ ਆਪਾਂ, ਨਾ ਵਾਧਾ ਹੁੰਦਾ ਆਪਾਂ ਨੂੰ। ਪੰਜ ਦੀ ਲਈ ਆ, ਪੰਜ ਦੀ ਦੇ ਦੂੰਗਾ।
ਹੁਣ ਉਹ ਤਾਂ ਮੈਨੂੰ ਵੀ ਨਹੀਂ ਪਤਾ ਵੀ ਤੂੰ ਪੰਜ ਦੀ ਲਈ ਕਿ ਨਹੀਂ ਲਈ।
ਨਾ ਪੰਜ ਦੀ ਵੀਡੀਓ ਵੀ ਬਣੀ ਸੀ ਜੀ ਪੂਰੀ, ਪਈ ਵੀ ਹੋਣੀ ਨੈਟ ਤੇ, ਕੱਢ ਲਓ।
ਹੈਂ?
ਨੈਟ ਤੇ ਵੀ ਪਈ ਆ ਵੀਡੀਓ ਮੇਰੀ। ਪੰਜ ਹਜ਼ਾਰ ਦੀ ਲਈ।
ਉਹ ਇਹਦੇ ਤਾਂ ਪੱਲੇ ਸਾਢੇ ਚਾਰੇ ਕੇਸ ਨੂੰ ਤਾਂ ਮੈਂ ਹੁਣ ਨਿਬੇੜਦਾ ਨਾ, ਮੇਰੇ ਸਮਝ 'ਚ ਹੈ ਗੱਲ। ਸੌ ਦਾ ਲਿਖਿਆ ਹੀ ਲੱਗ ਜੂ, ਦੋ ਸੌ ਮੈਨੂੰ ਵੀ ਦਊ। ਠੀਕ ਹੈ ਗੱਲ।
ਹਾਂ ਜੀ, ਉੱਥੇ ਹੀ ਵਗ ਜੂ।
ਲੌਰਾਂ ਕਰੀ ਅੜੀ। ਓਏ ਖਰਚਾ ਯਾਰ ਦੋ ਮਿੰਟ ਚ ਤਾਂ ਫਿਰ ਤੂੰ ਹੀ ਕਰ ਲੈ ਸੌਦਾ, ਲੈ ਫੜ ਆਪਣੇ ਪੈਸੇ।
ਪੰਜ ਸੌ ਦਾ ਮੇਰਾ ਉਰੀ ਲੱਗ ਜੂ, ਉੱਥੇ
ਉਹ ਬਸ ਲੱਗ ਗਿਆ।
ਉਹ ਚੱਲ ਤੂੰ ਗੱਲ ਤਾਂ ਕਰ ਕੇ ਨਾ।
ਸਾਢੇ ਚਾਰ ਦੀ ਲੈ ਜੂ।
ਮੇਮਣੀ ਤੇਰੀ ਵੇਚਤੀ ਤੜਕੀ, ਪਹਿਲਾ ਸੌਦਾ, ਮਹੂਰਤ ਨਾ ਖਰਾਬ ਕਰ। ਤੇਰੀ ਵੀ ਬੋਣੀ ਹੋਵੇ, ਇਹਦੀ ਵੀ ਹੋਵੇ, ਮੇਰੀ ਵੀ ਹੋਵੇ। ਆਲਾ ਦੋ ਸੌ ਘੱਟ ਪੰਜ ਹਜ਼ਾਰ ਦੀ ਹੋਊ ਨਾ, ਪੂਰੇ ਨਹੀਂ ਹੁੰਦੇ ਹੁਣ, ਪੂਰੇ ਨਹੀਂ ਹੁੰਦੇ ਹੁਣ,
ਪੂਰੀ ਪੰਜ ਜੀ। ਨਾ ਪੂਰੇ ਕਰੋ ਜੀ, ਆਏ
ਪੂਰੇ ਨਹੀਂ ਹੁੰਦੇ।
ਪੂਰੇ ਕਦੇ ਹੋਏ ਹੀ ਨਹੀਂ ਜ਼ਿੰਦਗੀ 'ਚ।
ਨਾ ਕਰੋ।
ਹਾਂ, ਸੀਟੀ ਵੱਜ ਗਈ।
ਮੈਂ ਜਿੰਨੇ ਦੀ ਲਈ ਆ ਉਨੇ ਕਰ ਦੋ।
ਪੂਰੇ ਨਹੀਂ ਹੁੰਦੇ, ਪੂਰੇ ਹੁੰਦੇ ਹੀ ਨਹੀਂ।
ਮੈਂ ਜਮਾ ਵੱਧ ਠੈਨੀ ਵੀ ਨਹੀਂ ਵੱਧ ਲੈਂਦਾ।
ਉਹ ਨੇਮ ਕੱਢ ਗਿਆ
ਕੱਢੂਗਾ ਜੀ,
ਨਾ ਹੁਣ ਨਹੀਂ।
ਕੱਢੂ
ਕੱਢੂ, ਸਾਰਾ ਕੁਝ ਕਰੂ।
ਇਹ ਵੇਚ ਲੈ, ਫੇਰ ਤੇਰੀ ਮਰਜ਼ੀ ਹੈ।
ਕੱਢੂਗਾ
ਮੇਮਣੀ ਜਦੋਂ ਇੱਕ ਨੰਬਰ ਆਈ।
ਲੈ, ਲੈ ਵੀ ਤੇਰੀ
ਜੇ ਮੇਮਣੀ ਚ ਖੋਟਾ ਦੱਸੋ।
ਖੋਟ ਤਾਂ ਨਾ ਤੇਰੇ ਚ ਹੈ, ਨਾ ਮੇਮਣੀ ਚ ਹੈ, ਖੋਟ ਤਾਂ ਮੇਰੇ ਚ ਹੈ ਜਿਹੜਾ ਮੈਂ ਵਿੱਚ ਵਿਚਾਲੇ ਆ।
ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣਾ, ਵੀਡੀਓ ਕੱਢ ਲਓ, ਪੰਜ ਦੀ ਲਈ ਹੈ, ਪੰਜ ਦੀ ਦਿਓ।
ਸਾਨੂੰ ਕੀ ਲੋੜ ਹੈ ਵੀਡੀਓ ਕੱਢਣ ਦੀ?
ਤੈਂ ਦਵਾਈ ਹੈ, ਤੈਂ ਦਵਾਈ ਹੈ, ਕੋਈ ਐ ਨਹੀਂ ਆਪ ਲੈ ਗਏ।
ਤੈਂ ਆਪਦੇ ਭੁਗਤੇ ਲਾਤੇ ਉਦੋਂ, ਮੈਂ ਤਾਂ ਦਬਾਤੀ। ਠੀਕ ਹੈ ਗੱਲ, ਮੈਂ ਤਾਂ ਸੌ ਸਿਆਪੇ ਛੇੜਦਾ ਹੱਥਾਂ ਨੂੰ। ਤੁਸੀਂ ਮੇਰੀਆਂ ਗੱਲਾਂ 'ਚ ਕਿਉਂ ਆਉਂਦੇ ਹੋ? ਕਿਉਂ ਵੀ ਤੈਨੂੰ ਐ ਤਾਂ ਉਧਰਲੇ ਉਧਰ ਮਿਲਿਆ ਤੇ ਉਧਰਲੇ ਉੱਧਰ ਡਾਢੇ ਉਧਰ ਮਿਲਿਆ ਤੇ ਅਸੀਂ ਰੋਟੀ ਨਹੀਂ ਖਾਣੀ ਕਮਾ ਕੇ।
ਉਹੀ ਰੋਟੀ ਕਹਿਣਾ, ਜਿਹੜਾ ਦੋ ਸੌ ਰਹਿੰਦਾ ਰੋਟੀ ਬਣਾ ਲੈ।
ਮੈਂ ਤਾਂ ਜੱਕਰੇ ਕਰਤਾ ਜਮੀ ਸੌਦਾ
ਜੱਗਰੀ ਕਰਤਾ ਜਾਂਦਾ।
ਹੈ।
ਹੈਲੋ, ਮੇਰੀ ਬਹੂ ਦਾ ਫੋਨ ਆ ਗਿਆ ਜੀ। ਹੈਲੋ, ਹਾਂ,
ਉਹ ਤੁਹਾਡੇ ਭੈਣ ਦੇ ਐ ਨਾ ਕਹਿ ਵੀ ਮੇਰੀ ਬਹੂ ਦਾ ਫੋਨ ਆ ਗਿਆ ਨਾ,
ਲਿਆਉਂਗਾ ਲਿਆਉਂਗਾ,
ਨਾਲ ਦੀ ਨਾਲ ਬਹੂ ਦਾ ਹੀ ਫੋਨ ਆ ਗਿਆ ਮੁੰਡੇ ਨੂੰ, ਤੂੰ ਵੇਚੀ ਨਾ। ਓਏ ਆ ਫੌਜੀਆ, ਤੂੰ ਵੀ ਤਾਂ ਨਾਲ ਲੱਤਾਂ ਤੇ ਹੱਥ ਧਰ।
ਦੇ ਦੇ ਯਾਰ।
ਹੈ ਕਿੰਨੇ
ਬਸ ਹੁਣ ਕੱਢ ਦਿਓ ਵੀ।
ਪੂਰੇ ਕਰਦਾ, ਪੂਰੇ ਕਰਦਾ
ਉਹਨੂੰ ਦੋ ਸੌ ਘੱਟ ਆਉਣਾ ਪਏ ਯਾਰ, ਕੋਈ ਗੱਲ ਨਹੀਂ।
ਚੱਕ ਵਾਲੀ ਖੁਸ਼ ਹੈ?
ਪੰਜ ਦੀ ਹੋ ਗਈ। ਮਾਰ ਸੀਟੀ। ਵੱਜ ਗਈ ਫਿਰ। ਚੱਲ ਬਾਈ,
ਲਓ ਜੀ, ਪੰਜ।
ਇੱਕ ਵਾਰੀ ਹੋਰ ਆਇਆ,
ਉਹ ਵੀ ਘਰੋਂ ਫੋਨ ਆ ਗਿਆ ਤੇਰਾ ਤਾਂ
ਕਰੋ ਆ ਗਿਆ।
ਇੱਕ ਵਾਰੀ ਹੋਰ ਮਾਰ ਦੇ ਬਾਈ।
ਇੱਕ ਵਾਰ ਵਿਸਲ ਹੋਰ ਮਾਰ ਦੇ।
ਬਾਈ ਵੀ ਗੇੜੇ ਕੱਢਦਾ ਰਾਜੂ।
ਹੈ।
ਜਾਂ ਮੇਮਣੀ ਦਾ ਸੌਦਾ ਹੋਣਾ ਬਾਈ ਪੰਜ ਹਜ਼ਾਰ ਚ,
ਆ ਬਾਈ ਆ ਪਿੱਛੇ।
ਹਾਂ
ਇੱਧਰ।
ਆ ਜਾਓ ਜੀ,
ਪੰਜ ਚ ਬਾਈ।
ਲੈ ਵੀ ਵੀ ਆ ਜਾ, ਲਿਆ ਵਿਚਾਲੇ, ਲਿਆ ਵਿਚਾਲੇ, ਲਿਆ
ਹਾਂ।
ਲਿਆ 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 ਪੱਠਾ।
ਲਓ ਜੀ, ਹੋਰ ਜੀ ਬੱਕਰਾ।
ਚਲ ਇਹ ਬੱਕਰਾ ਵੀ ਲਵਾਂਗੇ ਯਾਰ।
ਬੱਕਰਾ ਸੌਣਾ।